ਅੱਜ ਪੰਜਾਬ ਯੂਨੀਵਰਸਿਟੀ ਜਿਹੜਾ ਲਾਠੀਚਾਰਜ ਹੋਇਆ, ਮੈਂ ਉਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਇੱਕ ਪਾਸੇ ਤਾਂ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਇਲੈਕਸ਼ਨਾਂ ਡਿਲੇ ਕਰ ਰਹੀ ਹੈ, ਕਿਉਂਕਿ ਉੱਥੇ ਉਹ ਭਗਵਾਕਰਨ ਕਰਨਾ ਚਾਹੁੰਦੇ ਆ। ਸਟੂਡੈਂਟਸ ਦੀਆਂ ਫੀਸਾਂ ਵਧਾਈ ਜਾ ਰਹੇ ਆ, ਗਰੀਬ ਬੱਚੇ ਪੜ੍ਹ ਨਹੀਂ ਪਾ ਰਹੇ। ਅਗਰ ਅੱਜ ਸਟੂਡੈਂਟਸ ਕੋਈ ਉੱਥੇ ਪ੍ਰੋਟੈਸਟ ਕਰ ਰਹੇ ਸੀ ਤਾਂ ਉਹਨਾਂ ਨੂੰ ਸ਼ਾਂਤੀ ਨਾਲ ਸਮਝਾਉਣ ਦੀ ਬਜਾਏ ਉਹਨਾਂ ਤੇ ਲਾਠੀਚਾਰਜ ਕੀਤਾ, ਉਹਨਾਂ ਦੇ ਸੱਟਾਂ ਮਾਰੀਆਂ, ਪ੍ਰੋਫੈਸਰਾਂ ਨੂੰ ਵੀ ਕੁੱਟਿਆ, ਕੋਈ ਬੰਦਾ ਨਹੀਂ ਛੱਡਿਆ। ਮੈਂ ਇਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਅਸੀਂ ਕਾਂਗਰਸ ਪਾਰਟੀ ਔਰ ਮੈਂ ਆਪ ਵੀ, ਅਸੀਂ ਜਿਹੜੇ ਸਟੂਡੈਂਟ ਜਿਹੜੇ ਐਜੀਟੇਸ਼ਨ ਕਰ ਰਹੇ ਆ, ਉਹਨਾਂ ਦਾ ਮੁੱਦਾ ਠੀਕ ਆ, ਅਸੀਂ ਉਹਨਾਂ ਨਾਲ ਖੜਦੇ ਆ। ਬਹੁਤ ਬਹੁਤ ਧੰਨਵਾਦ। ਅੱਜ ਪੰਜਾਬ ਯੂਨੀਵਰਸਿਟੀ ਜਿਹੜਾ ਲਾਠੀਚਾਰਜ ਹੋਇਆ, ਮੈਂ ਉਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਇੱਕ ਪਾਸੇ ਤਾਂ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਇਲੈਕਸ਼ਨਾਂ ਡਿਲੇ ਕਰ ਰਹੀ ਹੈ, ਕਿਉਂਕਿ ਉੱਥੇ ਉਹ ਭਗਵਾਕਰਨ ਕਰਨਾ ਚਾਹੁੰਦੇ ਆ। ਸਟੂਡੈਂਟਸ ਦੀਆਂ ਫੀਸਾਂ ਵਧਾਈ ਜਾ ਰਹੇ ਆ, ਗਰੀਬ ਬੱਚੇ ਪੜ੍ਹ ਨਹੀਂ ਪਾ ਰਹੇ। ਅਗਰ ਅੱਜ ਸਟੂਡੈਂਟਸ ਕੋਈ ਉੱਥੇ ਪ੍ਰੋਟੈਸਟ ਕਰ ਰਹੇ ਸੀ ਤਾਂ ਉਹਨਾਂ ਨੂੰ ਸ਼ਾਂਤੀ ਨਾਲ ਸਮਝਾਉਣ ਦੀ ਬਜਾਏ ਉਹਨਾਂ ਤੇ ਲਾਠੀਚਾਰਜ ਕੀਤਾ, ਉਹਨਾਂ ਦੇ ਸੱਟਾਂ ਮਾਰੀਆਂ, ਪ੍ਰੋਫੈਸਰਾਂ ਨੂੰ ਵੀ ਕੁੱਟਿਆ, ਕੋਈ ਬੰਦਾ ਨਹੀਂ ਛੱਡਿਆ। ਮੈਂ ਇਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਅਸੀਂ ਕਾਂਗਰਸ ਪਾਰਟੀ ਔਰ ਮੈਂ ਆਪ ਵੀ, ਅਸੀਂ ਜਿਹੜੇ ਸਟੂਡੈਂਟ ਜਿਹੜੇ ਐਜੀਟੇਸ਼ਨ ਕਰ ਰਹੇ ਆ, ਉਹਨਾਂ ਦਾ ਮੁੱਦਾ ਠੀਕ ਆ, ਅਸੀਂ ਉਹਨਾਂ ਨਾਲ ਖੜਦੇ ਆ। ਬਹੁਤ ਬਹੁਤ ਧੰਨਵਾਦ। ਅੱਜ ਪੰਜਾਬ ਯੂਨੀਵਰਸਿਟੀ ਜਿਹੜਾ ਲਾਠੀਚਾਰਜ ਹੋਇਆ, ਮੈਂ ਉਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਇੱਕ ਪਾਸੇ ਤਾਂ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਇਲੈਕਸ਼ਨਾਂ ਡਿਲੇ ਕਰ ਰਹੀ ਹੈ, ਕਿਉਂਕਿ ਉੱਥੇ ਉਹ ਭਗਵਾਕਰਨ ਕਰਨਾ ਚਾਹੁੰਦੇ ਆ। ਸਟੂਡੈਂਟਸ ਦੀਆਂ ਫੀਸਾਂ ਵਧਾਈ ਜਾ ਰਹੇ ਆ, ਗਰੀਬ ਬੱਚੇ ਪੜ੍ਹ ਨਹੀਂ ਪਾ ਰਹੇ। ਅਗਰ ਅੱਜ ਸਟੂਡੈਂਟਸ ਕੋਈ ਉੱਥੇ ਪ੍ਰੋਟੈਸਟ ਕਰ ਰਹੇ ਸੀ ਤਾਂ ਉਹਨਾਂ ਨੂੰ ਸ਼ਾਂਤੀ ਨਾਲ ਸਮਝਾਉਣ ਦੀ ਬਜਾਏ ਉਹਨਾਂ ਤੇ ਲਾਠੀਚਾਰਜ ਕੀਤਾ, ਉਹਨਾਂ ਦੇ ਸੱਟਾਂ ਮਾਰੀਆਂ, ਪ੍ਰੋਫੈਸਰਾਂ ਨੂੰ ਵੀ ਕੁੱਟਿਆ, ਕੋਈ ਬੰਦਾ ਨਹੀਂ ਛੱਡਿਆ। ਮੈਂ ਇਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਅਸੀਂ ਕਾਂਗਰਸ ਪਾਰਟੀ ਔਰ ਮੈਂ ਆਪ ਵੀ, ਅਸੀਂ ਜਿਹੜੇ ਸਟੂਡੈਂਟ ਜਿਹੜੇ ਐਜੀਟੇਸ਼ਨ ਕਰ ਰਹੇ ਆ, ਉਹਨਾਂ ਦਾ ਮੁੱਦਾ ਠੀਕ ਆ, ਅਸੀਂ ਉਹਨਾਂ ਨਾਲ ਖੜਦੇ ਆ। ਬਹੁਤ ਬਹੁਤ ਧੰਨਵਾਦ। ਅੱਜ ਪੰਜਾਬ ਯੂਨੀਵਰਸਿਟੀ ਜਿਹੜਾ ਲਾਠੀਚਾਰਜ ਹੋਇਆ, ਮੈਂ ਉਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ। ਇੱਕ ਪਾਸੇ ਤਾਂ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀਆਂ ਇਲੈਕਸ਼ਨਾਂ ਡਿਲੇ ਕਰ ਰਹੀ ਹੈ, ਕਿਉਂਕਿ ਉੱਥੇ ਉਹ ਭਗਵਾਕਰਨ ਕਰਨਾ ਚਾਹੁੰਦੇ ਆ। ਸਟੂਡੈਂਟਸ ਦੀਆਂ ਫੀਸਾਂ ਵਧਾਈ ਜਾ ਰਹੇ ਆ, ਗਰੀਬ ਬੱਚੇ ਪੜ੍ਹ ਨਹੀਂ ਪਾ ਰਹੇ।
ਅਗਰ ਅੱਜ ਸਟੂਡੈਂਟਸ ਕੋਈ ਉੱਥੇ ਪ੍ਰੋਟੈਸਟ ਕਰ ਰਹੇ ਸੀ ਤਾਂ ਉਹਨਾਂ ਨੂੰ ਸ਼ਾਂਤੀ ਨਾਲ ਸਮਝਾਉਣ ਦੀ ਬਜਾਏ ਉਹਨਾਂ ਤੇ ਲਾਠੀਚਾਰਜ ਕੀਤਾ, ਉਹਨਾਂ ਦੇ ਸੱਟਾਂ ਮਾਰੀਆਂ, ਪ੍ਰੋਫੈਸਰਾਂ ਨੂੰ ਵੀ ਕੁੱਟਿਆ, ਕੋਈ ਬੰਦਾ ਨਹੀਂ ਛੱਡਿਆ। ਮੈਂ ਇਹਦੀ ਬਹੁਤ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਅਸੀਂ ਕਾਂਗਰਸ ਪਾਰਟੀ ਔਰ ਮੈਂ ਆਪ ਵੀ, ਅਸੀਂ ਜਿਹੜੇ ਸਟੂਡੈਂਟ ਜਿਹੜੇ ਐਜੀਟੇਸ਼ਨ ਕਰ ਰਹੇ ਆ, ਉਹਨਾਂ ਦਾ ਮੁੱਦਾ ਠੀਕ ਆ, ਅਸੀਂ ਉਹਨਾਂ ਨਾਲ ਖੜਦੇ ਆ। ਬਹੁਤ ਬਹੁਤ ਧੰਨਵਾਦ।